ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਕੀ ਹਾਲ ਹੈ?
ਵਧੀਆ।
ਕਿਹੜਾ ਪਿੰਡ ਆ ਪੁੱਤ ਤੁਹਾਡਾ? ਤੇ ਤੇਰਾ ਨਾਮ ਕੀ ਹੈ ਪੁੱਤ?
ਗੁਰਨੂਰ ਸਿੰਘ।
ਗੁਰਨੂਰ ਸਿੰਘ। ਤੇਰਾ ਨਾਮ ਪੁੱਤ?
ਰਾਜਮੀਤ ਸਿੰਘ।
ਹਾਂਜੀ, ਤੇਰਾ ਨਾਮ ਪੁੱਤ?
ਰਾਜਪ੍ਰੀਤ ਸਿੰਘ।
ਤੇਰਾ ਨਾਮ ਪੁੱਤ?
ਸਾਹਿਬਪ੍ਰੀਤ ਸਿੰਘ।
ਤੁਹਾਡੇ ਨਾਂ ਦੇ ਮਗਰ ਪੁੱਤ ਸਾਰਿਆਂ ਦੇ ਸਿੰਘ ਲੱਗਦਾ ਨਾ?
ਹਾਂਜੀ।
ਪਰ ਜਿਹੜੇ ਸਿੱਖਾਂ ਦੇ ਬੱਚੇ ਆ, ਸਿੰਘਾਂ ਦੇ ਬੱਚੇ, ਉਹ ਕੇਸ ਕਟਾਉਂਦੇ ਹੁੰਦੇ ਹੈਗੇ?
ਜੀ ਨਹੀਂ।
ਤੇ ਫਿਰ ਪੁੱਤ ਤੁਸੀਂ ਕੇਸ ਕਟਾਏ ਵੇ ਆ, ਕਾਹਤੋਂ? ਤੁਸੀਂ ਪੁੱਤ ਕੇਸ ਰੱਖਣੇ ਆ ਮੇਰਾ ਪੁੱਤ, ਠੀਕ ਹੈ?
ਜੀ ਹਾਂਜੀ।
ਹਾਂ ਪੁੱਤ, ਸਰਦਾਰ ਕੇਸ ਤੇ ਦਸਤਾਰ ਨਾਲ ਹੀ ਸਜਦੇ ਹੈਗੇ, ਹੈ ਨਾ?
ਹਾਂਜੀ।
ਤੇ ਰੱਖੋਗੇ, ਠੀਕ ਹੈ। ਬੜੇ ਸਿਆਣੇ ਬੱਚੇ ਆ ਜੀ। ਤੇ ਤੇਰੀ ਕਿਹੜੀ ਕਲਾਸ ਆ ਪੁੱਤ?
ਜੀ ਫਿਫਥ।
ਹੈਂ ਜੀ?
ਜੀ ਫਿਫਥ।
ਹਾਂ, ਪੰਜਵੀਂ। ਤੇਰੀ ਪੁੱਤ?
ਫਿਫਥ।
ਤੇਰੀ ਪੁੱਤ?
ਜੀ ਫਿਫਥ।
ਤੇਰੀ?
ਫਿਫਥ।
ਤੁਸੀਂ ਮਤਲਬ ਚਾਰੇ ਪੰਜਵੀਂ ਕਲਾਸ 'ਚ ਪੜ੍ਹਦੇ ਆ ਨਾ?
ਹਾਂਜੀ।
ਹਾਂ। ਕਿਹੜੇ ਸਕੂਲ 'ਚ ਪੜ੍ਹਦੇ ਆ ਪੁੱਤ?
ਸਰਕਾਰੀ।
ਸਰਕਾਰੀ ਸਕੂਲ 'ਚ, ਠੀਕ ਹੈ। ਤੇ ਆਪਣੇ ਪੁੱਤ ਪੰਜਾਬ 'ਚ ਜਿਹੜਾ ਵਿਰਾਸਤੀ ਰੁੱਖ ਭਲਾ ਕਿਹੜਾ ਹੈਗਾ?
ਟਾਹਲੀ।
Very good. ਇਹ ਤੁਹਾਨੂੰ ਸਕੂਲਾਂ 'ਚ ਪੁੱਤ ਪੜ੍ਹਾਉਂਦੇ ਆ ਸਾਰਾ ਕੁਛ?
ਹਾਂਜੀ।
ਹਾਂ, ਇਹ ਪੁੱਤ ਚੇਤੇ ਰੱਖਣ ਵਾਲੀਆਂ ਚੀਜ਼ਾਂ, ਹੈ ਨਾ?
ਹਾਂਜੀ।
ਤੇ ਪੰਜਾਬ ਦੇ ਜ਼ਿਲ੍ਹੇ ਕਿੰਨੇ ਹੈਗੇ?
17।
ਨਹੀਂ ਨਹੀਂ ਪੁੱਤ, 17 ਨਹੀਂ।
ਜੀ 28।
ਨਾ, ਬਿਲਕੁਲ ਨਹੀਂ।
30।
ਉਹ ਪਤਾ ਨਹੀਂ ਤੁਹਾਨੂੰ, ਕਰੈਕਟ ਨਹੀਂ ਪਤਾ ਹੈਗਾ। ਪੰਜਾਬ ਦੇ ਪੁੱਤ 23 ਜ਼ਿਲ੍ਹੇ ਹੈ। ਠੀਕ ਹੈ, ਤੁਹਾਨੂੰ ਪਤਾ ਨਾ? ਓਕੇ। ਹਾਂ, ਤੇ ਤੁਸੀਂ ਹੁਣ ਕਿਹੜੇ ਗੁਰਦੁਆਰੇ ਖੜ੍ਹੇ ਆ?
ਜੀ ਵੱਡੇ ਪਾਤਸ਼ਾਹੀ।
ਗੁਰਦੁਆਰਾ ਪਾਤਸ਼ਾਹੀ ਛੇਵੀਂ, ਪਿੰਡ ਘੱਲ ਕਲਾਂ।
ਹਾਂਜੀ।
ਪੁੱਤ, ਜਦੋਂ ਵੀ ਆਉਣਾ, ਠੀਕ ਹੈ ਨਾ, ਪਹਿਲੀ ਗੱਲ ਤਾਂ ਕੇਸ ਰੱਖੋ, ਦਸਤਾਰਾਂ ਮਤਲਬ ਬੰਨ੍ਹੋ, ਹੈ ਨਾ? ਤੇ ਗੁਰਦੁਆਰਾ ਸਾਹਿਬ ਪੁੱਤ ਆਓ ਜੀ ਸਦਕੇ, ਹੈ ਨਾ? ਤੇ ਆਪਾਂ ਨੂੰ ਇੱਥੇ ਆ ਕੇ ਗੁਰਦੁਆਰਾ ਰੁਮਾਲ ਨਾ ਮੰਗਣਾ ਪਵੇ ਆਪਾਂ ਨੂੰ ਵੀ ਸਾਨੂੰ ਰੁਮਾਲ ਦਿਓ ਜੀ, ਠੀਕ ਹੈ? ਹਾਂ, ਤੁਸੀਂ ਮਤਲਬ ਕੇਸ ਰੱਖੋ, ਦਸਤਾਰਾਂ ਸਜਾਓ ਤੇ ਗੁਰਦੁਆਰਾ ਸਾਹਿਬ ਆਓ, ਠੀਕ ਹੈ ਪੁੱਤ? ਠੀਕ ਹੈ ਪੁੱਤ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।